ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੀਆਂ ਸੰਗਤਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਅੱਜ ਕੀਰਤਨ ਦੀਵਾਨ ਸਜਾਏ ਗਏ ਹਨ।
ਸ਼ੁਭ ਚਿਤਵਨ ਦਾਸ ਤੁਮਾਰੇ।
ਰਾਖੈ ਪੈਜ ਦਾਸ ਆਪਣੇ ਕੀ। ਰਾਖੇ ਪੈਜ ਦਾਸ ਆਪਣੇ ਕੀ। ਕਾਰਜ ਕਾਰਜ ਆਪ ਸਵਾਰੇ।
ਸ਼ੁਭ ਚਿਤਵਨ ਦਾਸ ਤੁਮਾਰੇ।
ਗੋਬਿੰਦ ਸਿੰਘ ਸਾਹਿਬ ਜੀ ਲਿਖਦੇ ਹਨ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾ। ਇਹ ਸਾਕਾ ਧਨ ਵਾਸਤੇ ਨਹੀਂ ਸੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਉਹਨਾਂ ਦੇ ਪਿਆਰੇ ਤਿੰਨ ਸਿੱਖ ਸਤਿਗੁਰੂ ਜੀ ਦਿੱਲੀ ਵਿੱਚ ਜਾ ਕੇ ਸ਼ਹੀਦ ਹੋਏ ਔਰ ਕਹਿ ਦਿੱਤਾ, ਔਰੰਗਜ਼ੇਬ ਭਾਈ ਤੇਰੀ ਤਾਕਤ ਕਿਸੇ ਧਰਮੀ ਨੂੰ ਨਹੀਂ ਦਬਾ ਸਕਦੀ, ਕਿਉਂਕਿ ਧਰਮ ਜਿਹੜਾ ਹੈ ਇਹ ਜਦੋਂ ਅੰਦਰ ਹੋਵੇ, ਧਰਮੀ ਬੰਦਾ ਸ਼ਹੀਦ ਹੋ ਸਕਦਾ, ਮਰ ਨਹੀਂ ਸਕਦਾ। ਇਸ ਵਾਸਤੇ ਇਹ ਸਦਾ ਵਾਸਤੇ ਸ਼ਹੀਦ ਰਹਿਣਗੇ, ਚੜ੍ਹਦੀ ਕਲਾ ਵਿੱਚ ਰਹਿਣਗੇ ਔਰ ਇਹਨਾਂ ਦੇ ਨਿਸ਼ਾਨ ਝੂਲਦੇ ਰਹਿਣਗੇ। ਸਤਿਗੁਰਾਂ ਨੇ ਇੱਕ ਮਾਰਗ ਦੱਸ ਦਿੱਤਾ ਜਿਸ ਨਾਲ ਮਨੁੱਖ ਨਿਰਭਉ ਹੋ ਸਕਦਾ, ਉਹ ਭਾਵੇਂ ਇਕੱਲਾ ਹੀ ਕਿਉਂ ਨਾ ਹੋਵੇ, ਵੱਡੀ ਤੋਂ ਵੱਡੀ ਸਲਤਨਤ ਨਾਲ ਉਹ ਟੱਕਰ ਲੈ ਸਕਦਾ ਹੈ। ਅੱਜ ਸਾਨੂੰ ਇਹ ਸੰਦੇਸ਼ ਮਿਲਦਾ, ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਇਹ ਹਯਾਤ ਤੋ ਹਯਾਤ ਹੈ, ਉਹ ਮੌਤ ਵੀ ਹਯਾਤ ਹੈ। ਹੋਰ ਕਿਹਾ, ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸਤਿਗੁਰੂ ਕਿਰਪਾ ਕਰਨ ਇਸ ਇਹਨਾਂ ਦਿਨਾਂ ਤੋਂ ਜੋ ਅਸੀਂ ਮਨਾ ਰਹੇ ਹਾਂ ਸਾਨੂੰ ਪ੍ਰੇਰਨਾ ਮਿਲੇ ਹਰ ਸਿੱਖ ਦੇ ਅੰਦਰ ਮਰਦਾਊਪਣਾ ਹੋਵੇ, ਬਹਾਦਰੀ ਹੋਵੇ, ਅੰਦਰ ਗੁਰਬਾਣੀ ਦਾ ਪ੍ਰਭਾਵ ਹੋਵੇ, ਬਾਹਰ ਬਾਣਾ ਅੰਦਰ ਬਾਣੀ, ਬਸ ਇਹੀ ਸਿੱਖੀ ਹੈ। ਸਤਿਗੁਰੂ ਮੇਰਾ ਵਰਤਾਏ, ਇਹ ਪ੍ਰੇਰਨਾ ਸਾਡੀ ਨੂੰ ਮਿਲਦੀ ਰਹੇ, ਅਸੀਂ ਕਮਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੀਆਂ ਸੰਗਤਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਅੱਜ ਕੀਰਤਨ ਦੀਵਾਨ ਸਜਾਏ ਗਏ ਹਨ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਵੀਰ ਨੇ, ਆਓ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ, ਨਾਲੇ ਉਹਨਾਂ ਕੋਲੋਂ ਅੱਜ ਦੇ ਸਮਾਗਮ ਵਿੱਚ ਪਹੁੰਚਣ ਵਾਸਤੇ ਸਾਰੀ ਜਾਣਕਾਰੀ ਲਵਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਨਗਰ ਜੀ ਆਪਣਾ?
ਮੇਰਾ ਜੀ ਰਾਜਕਮਲ ਸਿੰਘ ਭੁੱਲਰ ਪਿੰਡ ਭੁੱਲਰ।
ਜੀ। ਜੀ, ਅੱਜ ਗੁਰੂ ਘਰ ਵਿੱਚ ਹਾਜ਼ਰੀ ਲੱਗੀ ਹੈ, ਸੰਗਤਾਂ ਇਕੱਠੀਆਂ ਹੋਈਆਂ ਨੇ, ਕੀ ਸੰਗਤਾਂ ਨੂੰ ਉਪਦੇਸ਼ ਹੈ?
ਹਾਂਜੀ, ਇਹੀ ਉਪਦੇਸ਼ ਤਾਂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦਿੰਦੇ ਆ। ਕਥਾ ਸਰਵਣ ਕੀਤੀ ਆਪਾਂ ਸਾਰਿਆਂ ਨੇ ਬੈਠ ਕੇ ਉੱਥੇ। ਆਪਾਂ ਮੈਂ ਸਮੂਹ ਸੰਗਤ ਨੂੰ ਕਹਿਣਾ ਕਿ ਆਪਦੇ ਬੱਚੇ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਆਮ ਤੌਰ ਤੇ ਆਪਾਂ ਕਈ ਵਾਰ ਬੱਚੇ ਘਰੇ ਛੱਡ ਦਿੰਦੇ ਆ ਕਿ ਉੱਥੇ ਰੌਲਾ ਪਾਉਣਗੇ। ਜੇ ਬੱਚਿਆਂ ਨੂੰ ਆਪਾਂ ਗੁਰੂ ਘਰ ਲਿਆਉਣ ਦਾ ਉਹ ਕਰਾਂਗੇ ਤਾਂ ਉਹਨਾਂ ਨੂੰ ਆਪਾਂ ਨੇ ਇਤਿਹਾਸ ਦਾ ਪਤਾ ਲੱਗੂਗਾ। ਜਿੱਥੇ ਇਤਿਹਾਸ ਦਾ ਪਤਾ ਲੱਗੂਗਾ, ਨਹੀਂ ਆਮ ਤੌਰ ਤੇ ਬੱਚੇ ਫੋ- ਫੋਨ ਤੇ ਜਾਂ ਸੋਸ਼ਲ ਮੀਡੀਆ ਤੇ ਹੀ ਵਿਅਸਤ ਰਹਿੰਦੇ ਆ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਜੋ ਸਮਾਗਮ ਹੋ ਰਿਹਾ ਹੈ, ਅੱਜ ਸਾਡੀ Awaaz Punjab ਦੀ ਟੀਮ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਪਹੁੰਚੀ ਹੈ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਸਾਬਕਾ ਵਿਧਾਇਕ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਨੇ। ਗੁਰੂ ਫਤਿਹ ਦੀ ਸਾਂਝ ਪਾ ਕੇ ਉਹਨਾਂ ਤੋਂ ਸਾਰੇ ਸਮਾਗਮ ਦੀ ਇੱਥੇ ਦੀ ਜਾਣਕਾਰੀ ਲਵਾਂਗੇ ਔਰ ਉਹਨਾਂ ਦੀ ਅੱਜ ਜੋ ਸ਼ਹਾਦਤ ਨੂੰ ਸਮਰਪਿਤ ਆਏ ਹਨ, ਇੱਥੇ ਜੋ ਸੰਗਤਾਂ ਆਈਆਂ ਹਨ, ਉਹਨਾਂ ਬਾਬਤ ਕੀ ਕਹਿਣਾ ਚਾਹਣਗੇ ਗੁਰਪ੍ਰਤਾਪ ਸਿੰਘ ਜੀ ਵਡਾਲਾ। ਬਹੁਤ ਬਹੁਤ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਮੂਹ ਸਾਧ ਸੰਗਤ ਦੇ ਨਾਲ ਨਕੋਦਰ ਵਿੱਚ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਨਤਮਸਤਕ ਹੋਏ ਹਾਂ, ਇੱਥੇ ਹਾਜ਼ਰੀ ਭਰੀ ਆ। ਜਦਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੀ ਉਸ ਸ਼ਤਾਬਦੀ ਨੂੰ ਮੁੱਖ ਰੱਖਦੇ ਹੋ- ਰੱਖਦੇ ਹੋਏ ਇੱਥੇ ਉਹਨਾਂ ਨੇ ਰਾਤ ਦੇ ਧਾਰਮਿਕ ਦੀਵਾਨ ਸਜਾਏ ਸਨ। ਕੀਰਤਨ ਅ, ਦੀ ਸੇਵਾ ਵੀ ਰਾਗੀ ਸਿੰਘਾਂ ਨੇ ਕੀਤੀ, ਸੰਗਤਾਂ ਨੇ ਕੀਰਤਨ ਸਰਵਣ ਕੀਤਾ ਤੇ ਉਸ ਤੋਂ ਬਾਅਦ ਪੰਥ ਦੇ ਮਹਾਨ ਕਥਾਵਾਚਕ, ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਪਰਵਾਨਾ ਜੀ ਨੇ ਕਥਾ ਰਾਹੀਂ ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨਾਲ, ਉਹਨਾਂ ਦੇ ਇਤਿਹਾਸ ਨਾਲ ਜੋੜਿਆ।
ਇਹ ਵਡਭਾਗਾ ਮੌਕਾ ਆਪਾਂ ਸਾਰੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਆਪਾਂ ਨੂੰ ਇਹ ਨਸੀਬ ਹੋਇਆ ਕਿ ਆਪਾਂ ਇਹਨਾਂ ਸ਼ਤਾਬਦੀਆਂ ਦੇ ਵਿੱਚ ਆਪਣੀ ਹਾਜ਼ਰੀ ਭਰੀ ਆ ਤੇ ਆਪਣੇ ਜੀਵਨ ਕਾਲ ਵਿੱਚ ਇਹ ਸ਼ਤਾਬਦੀਆਂ ਆਈਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਜ਼ੀਮ ਸ਼ਹਾਦਤ ਹੈ ਧਰਮ ਦੀ ਰਾਖੀ ਵਾਸਤੇ, ਮਾਨਵਤਾ ਲਈ, ਜ਼ੁਲਮ, ਪਾਪ ਅਤੇ ਅਤਿਆਚਾਰ ਨੂੰ ਖਤਮ ਕਰਨ ਲਈ ਅਤੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ। ਉਸ ਸਮੇਂ ਦੇ ਜਿਹੜੇ ਜ਼ਾਲਮ ਸਨ, ਮੁਗਲ ਰਾਜੇ ਸੀਗੇ, ਉਹਨਾਂ ਦਾ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਬਿਲਕੁਲ ਉਹਨਾਂ ਨੇ ਧਰਮ ਲਈ ਆਪਣਾ ਜਿਹੜਾ ਸੀਸ ਵਾਰਿਆ। ਸੋ ਉਹਨਾਂ ਦੀ ਇਸ ਸ਼ਹਾਦਤ ਤੋਂ ਆਪਾਂ ਨੂੰ ਬੜੀ ਮਹਾਨ ਸਿੱਖਿਆ ਮਿਲਦੀ ਹੈ ਕਿ ਕਿਤੇ ਵੀ ਜਿੱਥੇ ਕੋਈ ਜ਼ੁਲਮ ਹੁੰਦਾ ਹੋਵੇ, ਪਾਪ, ਬੇਇਨਸਾਫੀ ਹੁੰਦੀ ਹੁੰਦੀ ਹੋਵੇ, ਉੱਥੇ ਆਪਾਂ ਸਭ ਨੂੰ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਤੇ ਗੁਰੂ ਸਾਹਿਬ ਨੇ ਕੋਈ ਆਪਣੇ ਧਰਮ ਲਈ ਜਾਂ ਆਪਣੇ ਹੋਰ ਕਿਸੇ ਉਹਨਾਂ ਨਿੱਜੀ ਮਫਾਜ਼ ਲਈ ਨਹੀਂ ਉਹਨਾਂ ਨੇ ਆਪਣੇ ਸ਼ਹਾਦਤ ਦਿੱਤੀ, ਉਹਨਾਂ ਨੇ ਹਿੰਦੂ ਧਰਮ ਵਾਸਤੇ ਸ਼ਹਾਦਤ ਦਿੱਤੀ। ਇਸ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਆਖਿਆ ਜਾਂਦਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ। ਇਸ ਲਈ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਸਮੇਂ ਦੌਰਾਨ ਬਹੁਤ ਵੱਡੇ ਵੱਡੇ ਪ੍ਰੋਗਰਾਮ ਉਲੀਕੇ ਗਏ, ਪ੍ਰੋਗਰਾਮ ਕਰਵਾਏ ਗਏ, ਦੀਵਾਨ ਸਜਾਏ। ਅਨੰਦਪੁਰ ਸਾਹਿਬ ਵਿਖੇ ਬੜੇ ਵੱਡੇ ਪ੍ਰੋਗਰਾਮ ਹੋਏ। ਪੰਜਾਬ ਸਰਕਾਰ, ਹਿੰਦੁਸਤਾਨ ਦੀ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਹੋਰ ਸੰਤਾਂ ਮਹਾਂਪੁਰਖਾਂ ਵੱਲੋਂ ਇਸ ਸ਼ਤਾਬਦੀ ਨੂੰ ਲੈ ਕੇ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਧਾਰਮਿਕ ਜਿਹੜੇ ਹੈਗੇ ਪ੍ਰੋਗਰਾਮ ਅਤੇ ਦੀਵਾਨ ਕਰਵਾਏ, ਜਿਸ ਵਿੱਚ ਆਪਾਂ ਸਭ ਨੇ ਆਪਣੀ ਹਾਜ਼ਰੀ ਭਰੀ ਹੈ। ਸੋ ਅਸੀਂ ਅੱਜ ਜਿਹੜੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਉਲੀਕ ਕੇ ਇੱਥੇ ਜਿਹੜਾ ਕੀਰਤਨ ਵੀ ਸਰਵਣ ਕਰਵਾਇਆ ਸੰਗਤਾਂ ਨੂੰ ਅਤੇ ਆਪਾਂ ਕਥਾ ਵੀ ਸੁਣੀ ਹੈ ਤੇ ਆਪਾਂ ਆਪਣੇ ਇਤਿਹਾਸ ਦੇ ਨਾਲ ਜੁੜੇ ਵੀ ਹਾਂ। ਤੇ ਇਹ ਵਡਭਾਗਾ ਸਮਾਂ ਆਪਾਂ ਨੂੰ ਨਸੀਬ ਹੋਇਆ ਤੇ ਇਸ ਸਮੇਂ ਵਿੱਚ ਸਭ ਸੰਗਤਾਂ ਨੂੰ ਆਪਣੀ ਆਪਣੀ ਜਿਹੜੀ ਸ਼ਰਧਾ ਮੁਤਾਬਕ ਹਾਜ਼ਰੀ ਵੀ ਲਾਉਣੀ ਚਾਹੀਦੀ ਹੈ ਤੇ ਆਪਣੀ ਸੇਵਾ ਵੀ ਕਰਨੀ ਚਾਹੀਦੀ ਹੈ। ਤੇ ਸਭ ਤੋਂ ਜਿਹੜੀ ਮਹਾਨ ਅੱਜ ਦੇ ਸਮੇਂ ਵਿੱਚ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਗੁਰੂ ਸਾਹਿਬ ਦੇ ਫਲਸਫੇ ਤੋਂ, ਗੁਰੂ ਸਾਹਿਬ ਦੇ ਜੀਵਨ ਤੋਂ, ਗੁਰੂ ਸਾਹਿਬ ਦੀ ਬਾਣੀ ਤੋਂ ਆਪਾਂ ਨੂੰ ਜਿੱਥੇ ਆਪਾਂ ਨੂੰ ਪੜ੍ਹਨੀ ਚਾਹੀਦੀ ਹੈ, ਸਮਝਣਾ ਚਾਹੀਦਾ ਤਾਂ ਉਹਨੂੰ ਗ੍ਰਹਿਣ ਕਰਨਾ ਚਾਹੀਦਾ ਹੈ, ਗੁਰੂ ਸਾਹਿਬ ਦੀ ਸਿੱਖਿਆ, ਗੁਰੂ ਸਾਹਿਬ ਦੀ ਬਾਣੀ ਨੂੰ। ਤੇ ਜਿਹੜੀ ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਉਸ ਨੂੰ ਲੈ ਕੇ ਜਿੱਥੇ ਸਾਰੀ ਦੁਨੀਆ ਉਹਨਾਂ ਦੇ ਅੱਗੇ ਸੀਸ ਝੁਕਾਉਂਦੀ ਹੈ, ਸਰਕਾਰਾਂ ਵੀ ਇਸ ਗੱਲ ਦੇ ਅੱਗੇ ਆਪਣਾ ਸਿਰ ਝੁਕਾਉਂਦੀਆਂ ਨੇ, ਉੱਥੇ ਆਪਾਂ ਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਆਪਾਂ ਵੀ ਧਰਮ ਲਈ, ਸੱਚਾਈ ਲਈ ਅਤੇ ਬੇਇਨਸਾਫੀ ਦੇ ਵਿਰੁੱਧ, ਧੱਕੇ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਆਪਾਂ ਵੀ ਡਟ ਕੇ ਖੜੇ ਹੋਈਏ, ਲੋਕਾਂ ਨੂੰ ਇਨਸਾਫ ਦਵਾਈਏ ਅਤੇ ਧਰਮ ਦੀ ਰਾਖੀ ਵਾਸਤੇ ਆਪਾਂ ਨੂੰ ਅਗਰ ਵੱਡੀ ਤੋਂ ਵੱਡੀ ਕੁਰਬਾਨੀ ਕਰਨੀ ਪਵੇ, ਉਹ ਵੀ ਆਪਾਂ ਕੁਰਬਾਨੀ ਕਰੀਏ। ਇਹ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਅਜ਼ੀਮ ਸਿੱਖਿਆ ਮਿਲਦੀ। ਸੋ ਇਸ ਖਾਤਰ ਮੈਂ ਸਾਰੀ ਇੱਕ ਵਾਰ ਫੇਰ ਪ੍ਰਬੰਧਕ ਕਮੇਟੀ ਦਾ, ਸਾਰੀਆਂ ਸੰਗਤਾਂ ਦਾ, ਜਿਹਦੇ ਸੰਗਤਾਂ ਨੇ ਆਪਣੇ ਮਾਤਾਵਾਂ ਨੇ, ਭੈਣਾਂ ਨੇ, ਬੇਟੀਆਂ ਨੇ, ਬਜ਼ੁਰਗਾਂ ਨੇ, ਭਰਾਵਾਂ ਨੇ ਆਪਣੇ ਤੇ ਆਪਣੇ ਬੱਚਿਆਂ ਨੇ ਬਹੁਤ ਵੱਡੇ ਪੱਧਰ ਤੇ ਇੱਥੇ ਹਾਜ਼ਰੀ ਭਰੀ ਹੈ। ਪਹਿਲਾਂ ਵੀ ਪ੍ਰੋਗਰਾਮ ਕਈ ਕਰਵਾਏ ਗਏ ਸਾਰੇ ਪੰਜਾਬ ਵਿੱਚ, ਸਾਰੇ ਦੇਸ਼ ਵਿੱਚ, ਤੇ ਹਜੇ ਕਈ ਦਿਨ ਇਸ ਸ਼ਤਾਬਦੀ ਨੂੰ ਲੈ ਕੇ, ਸ਼ਹੀਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਆਪਣੇ ਸ਼ਤਾਬਦੀਆਂ ਨੂੰ ਲੈ ਕੇ ਹੋਰ ਵੀ ਪ੍ਰੋਗਰਾਮ ਐਵੇਂ ਜਿਵੇਂ ਹੁੰਦੇ ਰਹਿਣੇ ਆ ਤੇ ਆਪਾਂ ਸਾਰਿਆਂ ਨੇ ਉਹਦੇ ਵਿੱਚ ਹਾਜ਼ਰੀ ਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਚੈਨਲ ਦੇਖ ਰਹੇ ਹੋ Awaaz Punjab di, ਤੁਹਾਡਾ ਆਪਣਾ ਭਾਈ ਬਲਜੀਤ ਸਿੰਘ ਖਾਲਸਾ ਗਗਨਦੀਪ ਵਿੱਕੀ ਸਹਾਇਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।